ਬਟਾਲਾ ਦੀ ਮੁਨਸੀਪਲ ਕਾਰਪੋਰੇਸ਼ਨ ਵਿੱਚ ਸੀਵਰੇਜ ਦੀ ਸਫ਼ਾਈ ਦਾ ਕੰਮ ਕਰਨ ਵਾਲੇ ਕੱਚੇ ਮੁਲਾਜ਼ਮਾਂ ਤੇ ਕਾਰਪੋਰੇਸ਼ਨ ਦੇ ਬਾਹਰ ਲਗਾਇਆ ਗਿਆ ਧਰਨਾ। ਸੀਵਰੇਜ ਬੋਰਡ ਅਤੇ ਪੰਜਾਬ ਸਰਕਾਰ ਖਿਲਾਫ ਕੀਤੀ ਨਾਅਰੇਬਾਜ਼ੀ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਅਸੀਂ ਸੀਵਰੇਜ ਦੀ ਸਫ਼ਾਈ ਕਰਦੇ ਹਾਂ ਤੇ ਕੱਚੇ ਮੁਲਾਜ਼ਮ ਹਾਂ। ਪਿਛਲੇ ਦਿਨੀਂ ਪੰਜਾਬ ਸਰਕਾਰ ਵੱਲੋਂ ਸਾਰੇ ਸਫ਼ਾਈ ਸੇਵਕ ਪੱਕੇ ਕੀਤੇ ਕਰਨ ਦੇ ਕੀਤੇ ਇਹ ਵਾਅਦੇ। ਤੁਸੀਂ ਦੇਖ ਰਹੇ ਹੋ DS news ਦੀ ਖਾਸ ਰਿਪੋਰਟ। ਪੱਤਰਕਾਰ ਅਸ਼ੋਕ ਜਰੇਵਾਲ, ਅਨੀਤਾ ਬੇਦੀ ਦੀ ਖਾਸ ਖਬਰ। ਧੰਨਵਾਦ।
ਧੋਖੇਦਾਰੀ ਬੰਦ ਕਰੋ! ਧੋਖੇਦਾਰੀ ਬੰਦ ਕਰੋ! ਸਾਡਾ ਹੱਕ ਇੱਥੇ ਰੱਖ! ਸਾਡਾ ਹੱਕ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਅਸ਼ਵਨੀ ਕੁਮਾਰ ਸਰ।
ਅਸ਼ਵਨੀ ਜੀ, ਕੌਣ ਜੇ ਤੁਸੀਂ, ਕਿਹੜੇ ਡਿਪਾਰਟਮੈਂਟ 'ਚ ਕੰਮ ਕਰਦੇ ਤੇ ਇੱਥੇ ਕਿਉਂ ਬੈਠੇ?
ਅਸੀਂ ਸਰ ਸੀਵਰਮੈਨ ਆ ਸਾਰੇ। ਸਾਨੂੰ ਜਿਹੜਾ 2015 ਦੇ ਵਿੱਚ ਡੈਪੂਟੇਸ਼ਨ ਤੇ ਕਾਰਪੋਰੇਸ਼ਨ ਨੇ ਸੀਵਰ ਬੋਰਡ ਨੂੰ ਹੈਂਡਓਵਰ ਕੀਤਾ ਸੀ, ਠੀਕ ਆ, ਤੇ ਜਿੰਨੀਆਂ ਲੈਟਰਾਂ ਆਈਆਂ ਵਿਦ ਸੀਵਰਮੈਨਾਂ ਦੀਆਂ ਨਾਲ ਆਈਆਂ ਵਾ ਕਾਰਪੋਰੇਸ਼ਨ ਦੇ ਵਿੱਚ ਕਿ ਇਹਨਾਂ ਨੂੰ ਵੀ ਪੱਕਾ ਕੀਤਾ ਜਾਏ। ਹੁਣ ਵੀ 2024 ਦਾ 25 ਦਾ ਬਜਟ ਪੇਸ਼ ਹੋ ਗਿਆ ਆ ਤੇ 64 ਅਸਾਮੀਆਂ ਸਾਡੀਆਂ ਖਾਲੀ ਪਈਆਂ ਅੰਦਰ। 64 ਅਸਾਮੀਆਂ, ਹਾਂਜੀ, ਖਾਲੀ ਪਈਆਂ ਸੀਵਰਮੈਨਾਂ ਦੀਆਂ। ਇਹਨਾਂ ਨੇ ਮਤਾ ਸਾਡਾ ਫੇਰ ਨਹੀਂ ਪਾਇਆ ਸਰ। ਜੇ 64 ਅਸਾਮੀਆਂ ਦੇ ਵਿੱਚ 2024-25 ਦੇ ਬਜਟ ਜੇ ਆਪਾਂ ਨਾ ਆਨੇ ਤੇ ਅਸੀਂ ਕੋਈ ਗੱਲ ਹੀ ਨਹੀਂ ਸੀ ਕਰਨੀ। ਸਾਡੇ ਕੋਲ ਪ੍ਰੂਫ ਵੀ ਹੈਗਾ ਆ ਕਿ ਸਾਡੀਆਂ 64 ਅਸਾਮੀਆਂ ਖਾਲੀਆਂ ਪਈਆਂ ਸੀਵਰਮੈਨਾਂ ਦੀਆਂ ਤੇ ਇਹਨਾਂ ਨੇ ਮਾਰਾ ਫੇਰ ਸਾਡਾ ਮਤਾ ਨਹੀਂ ਪਾਇਆ। ਉਸ ਬੇਸ ਤੇ ਇੱਕ ਲੈਟਰ ਵੀ ਆਈ ਦੀ ਹੈ 2000 ਇਹਦੀ ਆਪਣੇ 24 ਦੀ, 15,000 ਸੈਲਰੀ ਦੀ, ਉਹ ਵੀ ਨਹੀਂ ਮਹਾਰਾਜ ਦੇਣ ਦੇ ਸੀਵਰ ਬੋਰਡ ਵਾਲੇ। 9500 ਰੁਪਏ ਸੈਲਰੀ ਦੇਣ ਦੇ ਸਾਰੀ।
ਠੇਕੇਦਾਰੀ ਸਿਸਟਮ ਨਾਲ ਦੇ ਰਹੇ?
ਠੇਕੇਦਾਰੀ ਸਿਸਟਮ ਨਾਲ ਦੇਣ ਦੇ। ਦੇਣ ਡੀਸੀ ਰੇਟ ਨਾਲ ਦੇ ਆ, ਡੀਸੀ ਰੇਟ ਨਾਲ ਦੇ ਆ ਦੇਣ, ਠੀਕ ਆ। ਤੇ ਡੀਸੀ ਰੇਟ ਆ ਜਿਹੜਾ ਉਹ ਵੀ ਨਹੀਂ ਆ ਲਾਗੂ ਕਰਦੇ ਪਏ ਹੁਣ।
ਤੇ ਅੱਜ ਬਾਹਰ ਕਿਉਂ ਬੈਠੇ ਦੇ ਹੋ?
ਬਾਹਰ ਸਰ ਤਾਂ ਬੈਠੇ ਦੇ ਆ ਕਿ ਸਾਡਾ ਵੀ ਕੋਈ ਸੋਚਿਆ ਜਾਵੇ ਸਰ। 9500 ਚ ਕੀ ਬਣਦਾ ਜੇ ਮਹਾਰਾਜ ਅੱਜ ਕੱਲ੍ਹ?
ਅੰਦਰ ਦਫ਼ਤਰ ਤੇ ਕਿਉਂ ਨਹੀਂ ਬੈਠੇ?
ਹਾਂਜੀ।
ਅੰਦਰ ਕਾਰਪੋਰੇਸ਼ਨ ਦਫ਼ਤਰ ਕਿਉਂ ਨਹੀਂ ਬੈਠੇ?
ਦਫ਼ਤਰ ਸਰ ਹੁਣ ਮੀਟਿੰਗ ਨੂੰ ਮਿਲਦੇ ਆ। ਹਾਂਜੀ।
ਮੇਰਾ ਨਾਮ ਸੰਨੀ ਜੀ।
ਸਨੀ, ਕੀ ਕਦੋਂ ਤੱਕ ਇਹ ਪ੍ਰੋਟੈਸਟ ਜਾਰੀ ਰਹੇਗਾ ਤੇ ਕਿੱਦਾਂ ਪ੍ਰੋਟੈਸਟ ਚੱਲੇਗਾ?
ਸਰ ਦੇਖੋ, ਸਾਡੇ ਨਾਲ ਜਦੋਂ ਹੀ ਧੋਖੇਬਾਜ਼ੀ ਹੋਈ ਆ, ਅਸੀਂ ਜਦੋਂ ਝਾੜੂ ਵਾਲਿਆਂ ਨੂੰ ਪੱਕਾ ਕੀਤਾ ਗਿਆ, ਅਸੀਂ ਐਮਐਲਏ ਸਾਹਿਬ ਕੋਲ ਗਏ ਆ। ਐਮਐਲਏ ਸਾਹਿਬ ਨੇ ਸਾਨੂੰ ਕਿਹਾ, ਤੁਸੀਂ ਕੰਮ ਕਰੋ, ਮੈਂ ਤੁਹਾਡੇ ਮਗਰ ਖਲੋਤਾ ਆ। ਫਿਰ ਆਪਾਂ ਉਸ ਤੋਂ ਬਾਅਦ ਫਿਰ ਦੁਬਾਰਾ ਗਏ ਆ, ਉਹਨਾਂ ਨੇ ਆਹੀ ਕਿਹਾ, ਕੰਮ ਕਰੋ, ਅਸੀਂ ਤੁਹਾਡੇ ਨਾਲ ਗਏ। ਜਦੋਂ ਫਿਰ ਇਹਨਾਂ ਨੂੰ ਉਹਨਾਂ ਨੇ ਜਦੋਂ ਉਹ ਦਿੱਤੇ, ਪੇਪਰ ਦਿੱਤੇ ਆ ਪੱਕੇ ਹੋਣ ਦੇ, ਉਦੋਂ ਵੀ ਕਿਹਾ, ਤੁਹਾਡਾ ਵੀ ਸੋਚਾਂਗੇ, ਫਿਰ ਵੀ ਨਹੀਂ ਸੋਚਿਆ ਗਿਆ। ਫਿਰ ਆਪਾਂ ਮੇਅਰ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਆ ਅੱਜ ਤੋਂ 2 ਹਫ਼ਤੇ ਪਹਿਲਾਂ। ਅਸੀਂ ਉਹਨਾਂ ਨੂੰ ਕਿਹਾ ਜੀ, ਇਹ ਸਾਡਾ ਮੰਗ ਹੈਗੀ ਜੇ। ਕਹਿੰਦੇ ਕੋਈ ਗੱਲ ਨਹੀਂ, ਤੁਹਾਡਾ ਸੋਚਿਆ ਜਾਏਗਾ, ਤੁਹਾਡਾ ਮਤਾ ਪਾਵਾਂਗੇ। ਆਹ ਸਾਡੇ ਕੋਲ ਮਤੇ ਦੀ ਹੁਣ ਕਾਪੀ ਵੀ ਪਈ ਆ, ਸਬੂਤ ਪਿਆ ਆ, 64 ਪੋਸਟਾਂ ਫਿਰ ਵੀ ਸਾਨੂੰ ਅਸੀਂ ਕੱਲ ਮਿਲ ਕੇ ਆਏ, ਤੁਸੀਂ ਕਹਿੰਦੇ ਸਾਡੇ ਬੰਦੇ ਨਹੀਂ ਹੈਗੇ, ਤੁਸੀਂ ਪੰਜਾਬ ਸਰਕਾਰ ਨਾਲ ਲੜੋ ਚੰਡੀਗੜ੍ਹ ਜਾ ਕੇ। ਅਸੀਂ ਚੰਡੀਗੜ੍ਹ ਕਿੱਦਾਂ ਲੜ ਲਈਏ? ਕੰਮ ਬਟਾਲੇ 'ਚ ਕਰ ਰਹੇ ਆ। ਬਟਾਲਾ ਸਾਨੂੰ ਕਰੇ, ਇੱਥੇ ਦਾ ਮੇਅਰ ਕਰੇ, ਐਮਐਲਏ ਕਰੇ ਨਾ ਸਾਨੂੰ। ਅਸੀਂ ਉਹਨਾਂ ਚੰਡੀਗੜ੍ਹ ਥੋੜੀ ਕਰਨੇ, ਪਾਵਰ ਇਹਨਾਂ ਦੇ ਕੋਲ ਆ।
ਕਿੰਨੀ ਚਿਰ ਧਰਨਾ ਰਹੇਗਾ?
ਜਿੰਨੀ ਦੇਰ ਸਾਡੀ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਏਗੀ, ਉਨੀ ਦੇਰ ਅਸੀਂ ਇੱਥੇ ਬੈਠੇ ਰਵਾਂਗੇ ਜੀ।
ਸੀਵਰੇਜ ਕੰਮ ਬੰਦ?
ਸੀਵਰੇਜ ਕੰਮ ਬੰਦ ਆ ਜੀ।